ਪਰਿਵਾਰ ਰਹਿੰਦੇ ਸੀ ਇੱਥੇ, ਗੁੱਜਰ ਪਰਿਵਾਰ ਰਹਿੰਦੇ ਸੀ।
ਇਸ ਸੁਰੰਗ 'ਚ?
ਹਾਂ।
ਪੁਰਾਣੀ ਸੁਰੰਗ ਦਿਖਾਉਣੇ ਆ। ਚਾਹ ਪਾਣੀ ਦਾ ਇੰਤਜ਼ਾਮ ਆ, ਟੈਂਟ ਲਾਇਆ ਪਿਆ ਵੱਡਾ ਉੱਥੇ, ਜਮੀ ਵਿਆਹ ਵਾਲਾ ਮਾਹੌਲ ਆ।
ਇਹ ਜੰਨ ਘਰ ਹੈ, ਕਿਸੇ ਟਾਈਮ ਤੇ ਜੰਨ ਰੁਕਦੀ ਹੁੰਦੀ ਸੀਗੀ।
ਜੰਨ ਘਰ।
ਸੋ ਬਹੁਤ ਵਧੀਆ ਲੱਗਿਆ ਅੱਜ ਫੇਰ ਸਾਰਿਆਂ ਨੂੰ ਮਿਲ ਕੇ।
ਮਾਈਕ ਤੇ ਬੋਲਣਾ ਕੋਈ ਸੌਖੀ ਜਿਹੀ ਗੱਲ ਨਹੀਂ ਹੁੰਦੀ, ਤਾਂ ਕਰਕੇ ਸੱਤ ਅੱਠ ਇਕੱਠੇ ਆਏ ਹਾਂ ਅਸੀਂ।
ਤੇ ਘੁੰਮਣ ਫਿਰਨ ਦਾ ਸ਼ੌਂਕ ਬਹੁਤ ਪਹਿਲਾਂ ਤੋਂ ਸੀਗਾ, ਤੇ ਜਿਹੜਾ ਕਿ ਪੈਸੇ ਕਰਕੇ, ਜਿਵੇਂ ਪਹਿਲਾਂ ਹੀ ਇੱਕ ਬਾਈ ਨੇ ਕਿਹਾ ਸੀ ਕਿ ਪੂਰਾ ਨਹੀਂ ਹੋਇਆ ਸੀ।
We stand with Lakhis. We support Sona.
ਅੱਗੇ ਮੂਹਰੋਂ ਗੱਡੀ ਆ ਗਈ ਫੇਰ।
ਆ ਖੰਭਾ ਗਾ ਰਸਤੇ 'ਚ, ਇਹ ਖੰਭੇ ਤੋਂ ਅੱਗੇ ਨਹੀਂ ਜਾਣਾ, ਤੋਂ ਅੱਗੇ ਕਹਿੰਦੇ ਗੱਡੀ ਫਸ ਜਾਂਦੀ ਹੈਗੀ। ਤੇ ਉਹ ਵੀਰ ਗੱਡੀ ਉੱਥੇ ਫਸਾਈ ਬੈਠੇ ਹੈਗੇ। ਹੈਂ, ਫਸਦੀ ਆ, ਇੱਧਰ ਨਾ ਵਾੜਿਓ। ਹੈਂ, ਅੱਗੇ ਪਿੱਛੇ ਗੱਡੀ ਸਿੱਧੀ ਰੱਖੋ, ਸਿੱਧੀ ਰੱਖ ਕੇ ਅੱਗੇ।
ਅੱਗੇ ਗੱਡੀ ਫਸੀ ਵੀ ਆ, ਉਹਦੀ ਮਦਦ ਕਰ ਦਿਓ। 4x2 ਆ, 4x4 ਹੈ।
ਫੇਰ ਕਾਹਦੀ ਟੈਨਸ਼ਨ ਆ?
7 ਵਜੇ ਬਲੌਗ ਆਉਂਦਾ ਹੁੰਦਾ ਡੇਲੀ। ਨਹੀਂ ਉਹ ਤਾਂ ਠੀਕ ਆ, ਉਹਦੇ ਕਹਿਣੂ ਗਾਂ ਤਾਹਾਂ ਲੈਣ ਕੀ ਚੜੀ ਸੀ ਇਹ? ਹਾਂ, ਤਾਂ ਚੜਾ ਕੇ ਖਾਂਦੇ ਆ।
ਬਹੁਤ ਮਸ਼ਹੂਰ ਹੈ।
ਉਹ ਮੈਂ ਕਿਹਾ ਬਾਈ ਜੀ ਸਤਿ ਸ੍ਰੀ ਅਕਾਲ।
ਕੀ ਹਾਲ ਹੈ ਭਰਾ?
ਆ ਤੁਸੀਂ ਥੋੜੇ ਦਿਨ ਪਹਿਲਾਂ ਬਾਈ ਇੱਥੇ ਆ ਗਏ ਸੀ, ਦੁਬਾਰੇ ਫੇਰ ਆ ਗਏ।
ਅੱਛਾ, ਪ੍ਰੋਗਰਾਮ ਤੇ ਤੁਸੀਂ?
ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਆਪਾਂ ਪਹੁੰਚੇ ਆ kukanet ਦੇ ਜੰਗਲਾਂ ਦੇ ਵਿੱਚ ਪੰਜਵੀਂ ਘੁਮੱਕੜ ਮਿਲਣੀ ਤੇ। ਕੱਲ ਇਸ ਵੀਡੀਓ ਦਾ ਤੁਸੀਂ ਪਹਿਲਾ ਭਾਗ ਦੇਖਿਆ ਤੇ ਅੱਜ ਇਸ ਦੇ ਦੂਜੇ ਭਾਗ ਵਿੱਚ ਜੰਗਲਾਂ ਦਾ ਖੂਬਸੂਰਤ ਮਾਹੌਲ ਦੇਖੋ ਤੇ ਘੁਮੱਕੜ ਵੀਰਾਂ ਨਾਲ ਗੱਲਾਂ ਬਾਤਾਂ ਤੇ ਇਹਨਾਂ ਜੰਗਲਾਂ ਦੇ ਕੱਚੇ ਪੱਕੇ ਰਾਹ ਤੇ ਬਹੁਤ ਹੀ ਨਜ਼ਾਰਾ ਆਉਣ ਵਾਲਾ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਨਵੇਂ ਆਏ ਹੋ ਚੈਨਲ ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਲਾਜ਼ਮੀ ਕਰ ਲਿਓ। ਚਲੋ ਜੀ, ਮਿਲਦੇ ਆ ਕੋਈ ਨਾ ਇੱਥੇ। ਠੀਕ।
ਤੁਹਾਨੂੰ ਸੁਰੰਗ ਦਿਖਾਉਣੀ ਹੈ ਇੱਕ, ਦੇਖੇ?
ਹਾਂਜੀ, ਸੁਰੰਗ ਇੱਥੇ ਆ ਹੁਣੇ ਆ ਜਾਓ ਮਾੜੀ ਜਿਹੀ ਸੁਰੰਗ ਦੇਖ ਆਈਏ।
ਹਾਂ, ਆਇਓ, ਤੁਹਾਡੇ ਕੰਮ ਦੀ ਚੀਜ਼ ਹੈ, ਆ ਜਾਓ। ਹਾਂ, ਰੋਟੀ ਦਾ ਕੰਮ ਨਿਬੇੜ ਲਈਏ।
ਆ ਗਏ ਬਸ ਇੱਕ ਮਿੰਟ, ਆ ਸੀਗੀ ਇੱਥੇ ਹੀ ਆ ਲਵੀ ਹੈਗੀ,
ਆ ਸੁਰੰਗ ਤੋਂ ਲੰਬਾ ਨਹੀਂ ਹੈ।
ਛੋਟੀ ਹੈ ਜੀ।
ਹਾਂ, ਮੈਂ ਤੁਹਾਨੂੰ ਮਾੜਾ ਡਿਟੇਲ ਚ ਦੱਸ ਦਿਆਂ।
ਠੀਕ ਹੈ ਜੀ।
ਇਹ ਗੁੱਜਰਾਂ ਨੇ ਬਣਾਈ ਹੋਈ ਹੈ।
ਹਾਂਜੀ,
ਗੁੱਜਰ ਪਰਿਵਾਰ ਰਹਿੰਦੇ ਸੀ ਇੱਥੇ, ਗੁੱਜਰ ਪਰਿਵਾਰ ਰਹਿੰਦੇ ਸੀ।
ਇਹ ਸੁਰੰਗ 'ਚ।
ਹਾਂ, ਉਹ ਗੁੱਜਰ ਪਰਿਵਾਰ ਰਹਿੰਦੇ ਸੀ ਇੱਥੇ ਤੇ ਉਹਨਾਂ ਨੂੰ ਲੋੜ ਪਈ, ਮਹਿਸੂਸ ਹੋਈ, ਉਹਨਾਂ ਨੇ ਫਿਰ ਇਹ ਕੱਢੀ, ਆਪ ਕੱਢੀ ਹੈ।
ਹਾਂਜੀ
ਅੱਜ ਕੱਲ੍ਹ ਉਹ 47 ਵੇਲੇ ਫਿਰ ਉਹ ਪਾਕਿਸਤਾਨ ਚਲੇ ਗਏ ਜਿਹੜੇ ਇੱਥੇ ਗੁੱਜਰ ਨੇ।
ਹਾਂਜੀ
ਆਹ ਜੰਨ ਘਰ ਹੈ ਸਾਹਮਣੇ, ਇਹ ਜੰਨ ਘਰ ਹੈ, ਕਿਸੇ ਟਾਈਮ ਤੇ ਜੰਨ ਰੁਕਦੀ ਹੁੰਦੀ ਸੀਗੀ।
ਹਾਂਜੀ। ਇਹ ਜੰਨ ਘਰ। ਅੱਛਾ ਠੀਕ ਹੈ, ਮਤਲਬ ਗੁੱਜਰਾਂ ਦਾ ਰਹਿਣ ਬਸੇਰਾ ਸੀ ਉਦੋਂ ਇੱਥੇ।
ਹਾਂ, ਉਹ ਵਿਖਾ ਦਿਓ। ਹਾਂ, ਇੱਥੇ। ਹਾਂ, ਪਰ ਉਹ 47 ਵੇਲੇ ਚਲੇ ਗਏ ਇੱਧਰੋਂ ਛੱਡ ਕੇ।
ਹਾਂਜੀ ਹਾਂਜੀ। ਤੇ ਇਹਦੇ ਆਪਾਂ ਅੰਦਰ ਵੀ ਜਾ ਸਕਦੇ ਹਾਂ?
ਹਾਂ, ਇੱਧਰ ਚੱਲਾਂਗੇ।
ਠੀਕ ਹੈ ਜੀ।
ਸੋਹਣੀ ਜਾਣਕਾਰੀ ਦਿੱਤੀ।
ਹਾਂਜੀ ਹਾਂਜੀ। ਤੇ ਭਾਈ ਦੇਸਰਾਜ ਜੀ ਕਹਿੰਦੇ ਤੁਹਾਨੂੰ ਆਜੋ ਪੁਰਾਣੀ ਸੁਰੰਗ ਦਿਖਾਉਣੇ ਆ। ਬੋਲੇ ਬੋਲੇ ਅਸ਼ਾਰ ਭਾਰਾ। ਇਹ ਪਹਾੜ ਤਾਂ ਬਈ ਸਾਰੇ ਕੱਚੇ ਹੀ ਆ ਨਾ।
ਹਾਂ, ਕੱਚਾ ਪਹਾੜ ਹੈ।
ਹਾਂਜੀ,
ਬਾਕੀ ਠੰਡਕ ਦੇਖੋ ਕਿੰਨਾ ਠੰਡਾ ਮਹਿਸੂਸ
ਸਕੂਨ ਠੰਡਾ ਤਾਂ ਐਂ ਲੱਗਦਾ ਜਿਵੇਂ ਏਸੀ ਚਲਾਇਆ ਹੁੰਦਾ ਅੰਦਰ ਆ ਕੇ।
ਕਲ ਕਲ ਵਗਦਾ ਪਾਣੀ ਬਹੁਤ ਪਿਆਰਾ ਲੱਗਦਾ ਮੈਨੂੰ।
ਹਾਂਜੀ, ਵਾਹ ਜੀ ਵਾਹ, ਕਿਆ ਸਕੂਨ ਹੈ ਨਾ।
ਠੰਡਕ।
ਉਹ ਆਪਣੇ ਬੰਦੇ ਆਏ ਨਹੀਂ ਉੱਥੇ ਖੜ ਗਏ,
ਵੇਖ ਕੇ ਕਈ ਵਾਰੀ।
ਆਉਂਦੇ ਆਉਂਦੇ ਆ।
ਆਏ ਹਾਏ ਹਾਏ, ਬੋਚ ਬੋਚ ਕੇ।
ਹਾਂ, ਆਇਓ ਜੀ ਸਰ, welcome. ਤੁਸੀਂ ਹੁਣੇ ਆਏ ਹੋ?
ਬਸ ਤੁਰੇ ਹੀ ਆ ਰਹੇ ਆ ਜੀ। ਤੁਸੀਂ ਚਾਹ ਪਾਣੀ ਕੀਤਾ ਨਹੀਂ ਇੰਤਜ਼ਾਮ?
ਬਸ ਚਾਹ ਪਾਣੀ ਦਾ ਇੰਤਜ਼ਾਮ ਆ, ਟੈਂਟ ਲਾਇਆ ਪਿਆ ਵੱਡਾ ਉੱਥੇ, ਜਮੀ ਵਿਆਹ ਵਾਲਾ ਮਾਹੌਲ ਆ, ਅੱਗੇ ਚੱਲਦੇ ਆ ਕੋਈ ਨਾ।
ਅੱਗੇ ਹੈ ਕੁਛ? ਨਹੀਂ, ਹੁਣ ਉਹ ਹੈਗਾ, ਉਹ ਵਿਊ ਪੁਆਇੰਟ ਹੈ, ਉਹ ਫਿਰ ਦੇਖਾਂਗੇ।
ਇੱਧਰ ਨਹੀਂ ਬਸ। ਹਾਂ, ਉਹ ਬਾਅਦ ਜੀ ਉਹ ਸਸਪੈਂਸ ਬਚਾ ਕੇ ਰੱਖਾਂਗੇ ਨਾ।
ਹਾਂ ਹਾਂ।
ਠੀਕ ਹੈ ਜੀ, ਮਿਹਰਬਾਨੀ ਆਉਂਦੇ ਸਾਰ ਸੁਰੰਗ ਦੇ ਦਰਸ਼ਨ ਕਰਵਾਉਣ ਵਾਸਤੇ।
ਕੀਤੀ ਜਾਂਦੀ ਹੈ ਕਿ ਜ਼ਰੂਰ ਇੱਕ ਵਾਰ ਸਟੇਜ ਦੇ ਸਾਹਮਣੇ ਆ ਕੇ ਬੈਠੋ। ਜਾਣ ਪਹਿਚਾਣ ਕਰਨ ਤੋਂ ਬਾਅਦ ਫਿਰ ਕੋਈ ਨਿੱਕਾ ਮੋਟਾ ਕੰਮ ਰਹਿੰਦਾ, ਉਹ ਬਾਅਦ ਚ ਕਰ ਲਿਆ ਜੋ। ਤੇ ਸਾਰੇ ਦੋਸਤਾਂ ਨੂੰ ਬੇਨਤੀ ਹੈ, ਇੱਕ ਵਾਰ ਪਲੀਜ਼ ਇੱਥੇ ਆ ਕੇ ਜ਼ਰੂਰ ਬੈਠੋ।
ਸਭ ਨੂੰ ਨਮਸਕਾਰ ਮੇਰਾ। ਮੈਂ hoshiyarpur ਜ਼ਿਲ੍ਹੇ ਦਾ ਹੀ ਰਹਿਣ ਵਾਲਾ ਹਾਂ। ਮੈਂ ਸ਼ਾਮਿਲ ਹੋਇਆ।
ਆਜੋ ਜੀ, ਚਾਹ ਪਾਣੀ ਲੈ ਲਓ ਪਹਿਲਾਂ। ਕੁਦਰਤ ਦੀ ਗੋਦ ਦਾ ਨਿੱਘ ਨਿੱਘ ਮਾਣ ਰਹੇ ਘੁਮੱਕੜ ਸਾਥੀਆਂ ਨੂੰ ਬੇਨਤੀ ਹੈ ਕਿ ਸਾਫ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ। ਹੂੰ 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 ਹੂੰ। ਹਾਂ, ਉਹ ਪਲੇਟਾਂ ਚੱਕ ਕੇ ਲਿਆਉਣੀ ਪੈਣੀਆਂ ਆਪਦੀਆਂ। ਹੈਗੀਆਂ ਵੀਰੇ? ਕਿਰਾ ਤਾਂ ਲੈ ਲੈ, ਹੈਗੀਆਂ। ਭਾਈ ਸਾਹਿਬ ਇੱਥੇ ਹੀ ਨੇਗੇ।
ਸਤਿ ਸ੍ਰੀ ਅਕਾਲ ਜੀ ਸਾਰੇ ਸਾਥੀਆਂ ਨੂੰ। ਮੇਰਾ ਨਾਮ ਹੈ ਰਣਜੀਤ ਸਿੰਘ ਸੇਖੋਂ ਤੇ ਰਣਜੀਤ ਸੇਖੋਂ ਲਿਖ ਕੇ ਸੋਸ਼ਲ ਮੀਡੀਆ ਤੁਸੀਂ ਮੈਨੂੰ ਮਿਲ ਸਕਦੇ ਹੋ ਜੇ ਕੋਈ ਕੰਟੈਕਟ ਕਰਨਾ ਚਾਹੇ।
ਬਹਿ ਜਾਓ ਜੀ, ਬਹਿ ਜਾਓ।
ਤੇ ਪਿੰਡ ਬਰਵਾਲੀ ਕਲਾਂ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ। ਲੋਕਲ ਏਰੀਆ ਆਪਣਾ ਖੰਨਾ ਪੈ ਜਾਂਦਾ ਹੈ। ਇੱਕੋ ਇੱਕ ਸ਼ੌਂਕ ਆ ਘੁੰਮਣ ਫਿਰਨ ਦਾ। ਥੋੜ੍ਹੀਆਂ ਬਹੁਤੀਆਂ ਕਿਤਾਬਾਂ ਵੀ ਪੜ੍ਹ ਲਈਦੀਆਂ ਨੇ ਤੇ ਘੁੰਮਣ ਫਿਰਨ ਦੇ ਵਿੱਚ ਸਾਈਕਲਿੰਗ ਵੀ ਕਰ ਲਈਦੀ ਆ, trekking ਵੀ ਕਰ ਲਈਦੀ ਆ ਤੇ ਬਾਈਕ ਰਾਹੀਂ ਵੀ ਕਰ ਲਈਦੀ, ਬਾਈਕਿੰਗ ਵੀ, ਤੇ ਨਾਲ ਫੈਮਿਲੀ ਟ੍ਰਿਪ, ਸੋਲੋ ਟ੍ਰਿਪ ਜਿੱਦਾਂ ਹੋਵੇ ਕਰ ਲਈਦਾ ਹੈ। ਤੇ ਬੇਸਿਕਲੀ ਇਹ ਹੈ ਕਿ ਨਵੇਂ ਨਵੇਂ ਲੋਕਾਂ ਨੂੰ ਮਿਲਣਾ ਤੇ ਨਵੇਂ ਨਵੇਂ ਕਲਚਰ ਨੂੰ ਜਾਣਨਾ, ਇਹਦੇ ਵੱਲ ਥੋੜ੍ਹਾ ਜ਼ਿਆਦਾ ਸ਼ੌਂਕ ਆ। ਤੇ ਬਾਕੀ ਘੁਮੱਕੜ ਮਿਲਣੀ ਜਾ ਕੇ ਇਹ ਆ ਕਿ ਨਵੇਂ ਨਵੇਂ ਸਾਥੀ ਮਿਲਦੇ ਨੇ। ਵਿਰਕ ਬਾਈ ਮਿਲਿਆ ਆਪਣਾ, ਉਹ ਤੋਂ ਬਾਅਦ ਅਨੂਪਗੜੀਆ ਬਾਈ ਆ ਤੇ ਉਧਰ ਪਿੱਛੇ ਹੋਰ ਮੁੰਡੇ ਖੜੇ ਨੇ, ਗਿਰੀ ਬਾਈ। ਇੱਦਾਂ ਨਵੇਂ ਨਵੇਂ ਬੰਦੇ ਮਿਲਦੇ ਨੇ ਤੇ ਉਹਦੇ ਨਾਲ ਨਵੇਂ ਨਵੇਂ ਆਪਾਂ ਨੂੰ ਤਜਰਬੇ ਸਾਂਝੇ ਕਰਨ ਦਾ ਤੇ ਨਵੀਆਂ ਨਵੀਆਂ ਚੀਜ਼ਾਂ ਜਾਣਨ ਦਾ ਮੌਕਾ ਮਿਲਦਾ ਹੈ। ਸੋ ਬਹੁਤ ਵਧੀਆ ਲੱਗਿਆ ਅੱਜ ਫੇਰ ਸਾਰਿਆਂ ਨੂੰ ਮਿਲ ਕੇ। ਉਮੀਦ ਆ ਕਿ ਹੋਰ ਨਵੇਂ ਆਪਾਂ ਤਜਰਬੇ ਜਿਹੜੇ ਉਹ ਸਾਂਝੇ ਕਰਾਂਗੇ। ਠੀਕ ਆ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਤਕਦੀਰ ਤਾਂ ਸਾਡੀ ਸੌਕਣ ਸੀ, ਤਦਬੀਰਾਂ।
ਗੱਲਬਾਤ ਆ ਕਹਿੰਦੇ ਚੋਬਰ ਦੀ। ਇਹਨਾਂ ਨੇ ਫੋਨ ਕਰਿਆ ਸੀ ਉਦੋਂ, ਕਹਿੰਦੇ ਇੱਥੇ ਉੱਤਰ ਜਿਓ ਰਾਜਪੁਰੇ।
ਸਾਰੇ ਦੋਸਤ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਮਾਈਕ ਤੇ ਬੋਲਣਾ ਕੋਈ ਸੌਖੀ ਜਿਹੀ ਗੱਲ ਨਹੀਂ ਹੁੰਦੀ, ਬੰਦੇ ਲੱਤਾਂ ਕੰਬਦੀਆਂ ਤੇ ਜ਼ੁਬਾਨ ਕੰਮ ਕਰਨਾ ਬੰਦ ਕਰ, ਤਾਂ ਕਰਕੇ ਸੱਤ ਅੱਠ ਇਕੱਠੇ ਆਏ ਅਸੀਂ। ਆ ਜਾਓ ਬਈ।
ਸੋ ਸਾਰਾ ਲੈ ਕੇ ਆਇਆ। ਬਿਲਕੁਲ। ਤੇ ਮੇਰਾ ਨਾਮ ਗੁਰਜੀਤ ਸਿੰਘ ਬਿੱਟੂ ਹੈ ਜੀ ਤੇ ਮੈਂ ਰਾਜਪੁਰੇ ਤੋਂ ਹਾਂ, ਜ਼ਿਲ੍ਹਾ ਪਟਿਆਲਾ। ਤੇ ਕੁਛ ਕੁ ਸਾਥੀ ਜਾਣਦੇ ਨੇ, ਬਾਕੀ ਅਣਜਾਣ ਨੇ, ਤੇ ਜਿਹੜੇ ਅਣਜਾਣ ਨੇ ਉਹਨਾਂ ਨੂੰ ਜਾਣਨ ਲਈ ਆਏ ਆ ਤੇ ਜਿਹੜੇ ਜਾਣਦੇ ਨੇ ਉਹਨਾਂ ਲਈ ਜਾਣ ਪਛਾਣ ਹੋਰ ਵਧਾਉਣ ਲਈ ਆਏ ਆ। ਠੀਕ ਹੈ ਜੀ, ਸ਼ੁਕਰੀਆ ਜੀ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਅਮਰਿੰਦਰ ਸਿੰਘ, ਮੈਂ ਆਪਣੇ ਕਿੱਤੇ ਵਜੋਂ ਸੋਲਰ ਦਾ ਕੰਮ ਕਰਦਾ ਤੇ ਆ ਵੀਰ ਜੀ ਅਸੀਂ ਦੋਨੋਂ ਇਕੱਠੇ ਕੰਮ ਕਰਦੇ ਹਾਂ। ਇਹਨਾਂ ਦੀ ਬਦੌਲਤ ਪੜ੍ਹਨ ਵੇਲੇ ਬਹੁਤ ਸ਼ੌਂਕ ਸੀ ਘੁੰਮਣ ਫਿਰਨ ਦਾ, ਕੰਮਾਂ ਕਾਰਾਂ 'ਚ ਪੈ ਕੇ ਘੁੰਮਣ ਦਾ ਸ਼ੌਂਕ ਖਤਮ ਹੋ ਗਿਆ ਔਰ ਦੁਬਾਰਾ ਜਾਗਿਆ ਵੀਰ ਜੀ ਦੇ ਨਾਲ। ਅੱਜ ਦੂਜੀ ਘੁਮੱਕੜ ਮਿਲਣੀ 'ਚ ਇਕੱਠੇ ਹੋਏ ਹਾਂ, ਬਹੁਤ ਵਧੀਆ ਲੱਗ ਰਿਹਾ ਜੀ। ਧੰਨਵਾਦ ਜੀ ਸਾਰਿਆਂ ਦਾ। ਰਾਜਪੁਰਾ ਜੀ।
ਮੈਂ ਸਗੋਂ ਪੇਸ਼ਾ ਪੁੱਛਿਆ, ਪੇਸ਼ੇ ਬਸ ਮੇਰਾ ਵੀ ਸੋਲਰ ਦਾ ਹੀ ਕੰਮ ਹੈ। 2005 ਤੋਂ ਮੈਂ trekking ਕਰਦਾ ਤੇ ਗੋਆ ਦੇ ਤੇ ਕਰਨਾਟਕ ਦੇ jungle ਜੁੰਗਲ ਦੇ ਕਈ ਵਾਰੀ ਗਾਹ ਗੁਲੇ ਤੇ ਇੱਧਰ ਡਲਹੌਜੀ ਵਗੈਰਾ ਤੇ ਜਿੰਨਾ ਵੀ ਆ ਕਸੋਲ ਦੇ ਏਰੀਆ ਜਿਹੜਾ ਮਨੀਕਰਨ ਦਾ, ਸਾਰੇ ਉੱਪਰ ਨੂੰ ਚੜ੍ਹ ਚੜਾ ਲਿਆ, ਥੱਲੇ ਉੱਤਰ ਲਿਆ, ਖਾਸਾ ਕੁਝ ਕਰ ਲਿਆ, ਰੱਬ ਦੀ ਮਿਹਰ।
ਠੀਕ ਹੈ ਜੀ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਸ਼ਵਨੀ, ਮੈਂ ਫਰੀਦਾਬਾਦ ਤੋਂ ਆਇਆ। ਦੇਖੋ, ਘੁੰਮਣ ਦਾ ਇੰਨਾ ਸ਼ੌਂਕ ਹੈ, ਸਿੱਧਾ ਫਰੀਦਾਬਾਦ ਤੋਂ ਆ ਰਿਹਾ ਹਾਂ।
ਵਾਹ ਜੀ ਵਾਹ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਧਰਮਿੰਦਰ ਸਿੰਘ, ਮੈਂ ਗਰੋਵਰ ਸਾਹਿਬ ਦੇ ਨਾਲ ਹੀ ਆਇਆ। ਮੈਂ ਐਕਚੁਅਲੀ ਰਹਿੰਦਾ ਬਠਿੰਡੇ ਹਾਂ। ਮੈਨੂੰ ਫਰੀਦਾਬਾਦ ਤੋਂ ਆ ਕੇ ਮੈਨੂੰ ਬਠਿੰਡੇ ਤੋਂ ਲੈ ਕੇ ਫਿਰ ਇੱਥੇ ਆਏ ਭਾਈ ਸਾਹਿਬ। ਹਾਂਜੀ, ਹਾਲ ਹੈ।
ਬਹੁਤ ਵਧੀਆ।
ਤੇ ਮੈਂ ਪੰਜਾਬ ਤੋਂ ਬਠਿੰਡੇ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਬਾਈ ਰੋਡ ਮਰੂਤੀ car ਤੇ ਜਾ ਕੇ ਆਇਆ ਜੀ।
ਵਾਹ ਜੀ ਵਾਹ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਮਨਪ੍ਰੀਤ ਸਿੰਘ ਹੈ ਤੇ ਗੁਰਦਾਸਪੁਰ ਦਾ ਮੈਂ ਰਹਿਣ ਵਾਲਾ। ਵੀਰ ਜੀ ਕਹਿ ਰਹੇ ਵੀ ਸ਼ਾਇਦ ਗੁਰਦਾਸਪੁਰ ਤੋਂ ਨਾ ਕੋਈ ਹੋਏ, ਕੋਈ ਗੱਲ ਨਹੀਂ, ਤੁਸੀਂ ਜਿਹੜੀਆਂ ਪੈੜਾਂ ਪਾ ਰਹੇ ਹੋ ਅਸੀਂ ਮਗਰ ਤੁਰੇ ਆ ਰਹੇ ਹਾਂ ਤੁਹਾਡੇ, ਬੇਫਿਕਰ ਰਹੋ। ਤੇ ਸਟੱਡੀ ਕਰ ਰਹੇ ਹਾਂ ਤੇ LLB ਕਰ ਰਹੇ ਹਾਂ। ਪਹਿਲੇ MA ਕੀਤੀ ਰਿਲੀਜਨ ਦੀ, ਉਸ ਤੋਂ ਬਾਅਦ ਹੁਣ ਲਾਅ ਕਰ ਰਹੇ ਹਾਂ।
ਸਤਿ ਸ੍ਰੀ ਅਕਾਲ ਬਾਈ।
ਤੇ ਘੁੰਮਣ ਦਾ ਸ਼ੌਂਕ ਸ਼ੁਰੂ ਤੋਂ ਸੀ ਕਿਉਂਕਿ ਘੁੰਮਦੇ ਰਹੇ ਸੀ, ਪਰ ਅਸਲ 'ਚ ਘੁਮੱਕੜੀ ਦਾ ਮਤਲਬ ਨਹੀਂ ਸੀ ਪਤਾ। ਉਹ ਮੈਨੂੰ ਇੱਥੇ ਘੁਮੱਕੜ ਮਿਲਣੀ ਤੇ ਵੀਰ ਗੁਰਜੀਤ ਹੋਣਾ ਕਰਕੇ ਪਤਾ ਲੱਗਾ ਵੀ ਅਸਲ 'ਚ ਘੁਮੱਕੜੀ ਕੀ ਹੁੰਦੀ ਆ। ਹੁਣ ਘੁਮੱਕੜ ਬਣ ਕੇ ਘੁੰਮਾਂਗੇ, ਪਹਿਲਾਂ ਵੈਸੇ ਘੁੰਮੇ ਆ। ਤੇ ਧੰਨਵਾਦ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਵੇਦ ਖਾਨ ਆ। ਮੈਂ ਵੀ ਇਹਨਾਂ ਨਾਲ ਹੀ ਲਾਅ ਕਰ ਰਿਹਾ। ਪਹਿਲਾਂ ਮੈंने ਬੀਕਾਮ ਕਰੀ ਆ। ਘੁੰਮਣ ਦਾ ਸ਼ੌਕ ਮੈਨੂੰ ਪਿਛਲੇ ਸਾਲ ਤੋਂ ਹੀ ਪਿਆ ਆ ਵੀ ਜਦੋਂ ਘੁਮੱਕੜ ਮਿਲਣੀ ਤੇ ਆਏ, ਫਿਰ ਬਹੁਤ ਸਾਥੀਆਂ ਨਾਲ ਜਾਣ ਪਛਾਣ ਹੋਈ, ਉੱਥੋਂ ਹੀ ਸਾਨੂੰ ਸ਼ੌਕ ਪੈਦਾ ਹੋਇਆ। ਮੈਂ ਗੋਬਿੰਦਗੜ੍ਹ ਤੋਂ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਸਤਿ ਸ੍ਰੀ ਅਕਾਲ ਬਾਈ ਜੀ, ਨਾਮ ਲਵਜਿੰਦਰ ਸਿੰਘ, ਪਿੰਡ ਤਵੜੀ ਖੰਨਾ, ਜ਼ਿਲ੍ਹਾ ਫਰੀਦਕੋਟ। ਮੈਨੂੰ ਟਰੈਕ ਕਰਨ ਦਾ ਸ਼ੌਂਕ ਆ ਤੇ ਅੱਗੇ ਵੀ ਕਰਦੇ ਰਵਾਂਗੇ। ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਗੁਰਸੇਵਕ ਸਿੰਘ, ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਸੋਸ਼ਲ ਮੀਡੀਆ ਮੇਰਾ Gur Brar Vlogs ਦੇ ਨਾਂ ਤੇ ਆ ਤੇ ਕਿੱਤਾ ਖੇਤੀਬਾੜੀ ਤੇ ਐਜ ਏ ਜਿਮ ਟ੍ਰੇਨਰ job ਕਰ ਰਿਹਾ ਮੈਂ ਪਿਛਲੇ 5 ਸਾਲਾਂ ਤੋਂ। ਤੇ ਘੁੰਮਣ ਫਿਰਨ ਦਾ ਸ਼ੌਂਕ ਬਹੁਤ ਪਹਿਲਾਂ ਤੋਂ ਸੀਗਾ ਤੇ ਜਿਹੜਾ ਕਿ ਪੈਸੇ ਕਰਕੇ, ਜਿਵੇਂ ਪਹਿਲਾਂ ਹੀ ਇੱਕ ਬਾਈ ਨੇ ਕਿਹਾ ਸੀ ਕਿ ਪੂਰਾ ਨਹੀਂ ਹੋਇਆ ਸੀ, ਤੇ ਹੁਣ ਆਪਦੇ 4 ਰੁਪਏ ਜੁੜਨ ਲੱਗ ਗਏ ਆ ਤੇ ਘੁੰਮ ਲੈਂਦੇ ਆ ਥੋੜ੍ਹਾ ਬਹੁਤਾ। ਪਿਛਲੇ ਸਾਲ ਬਾਈ ਗਿਰੀ ਨਾਲ ਜੁੜਿਆ, ਗੁਰਪ੍ਰੀਤ ਸਿੱਧੂ ਟਰੈਕਰ ਨਾਲ, ਤੇ ਹੁਣ ਬਸ ਤੁਹਾਡੀਆਂ ਰੂਹਾਂ ਦੇ ਦਰਸ਼ਨ ਕਰਨ ਆ ਗਏ। ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਥਾਨਕ ਪੱਧਰ 'ਤੇ ਸਾਰੀਆਂ ਸਖਤੀਆਂ ਨੇ, ਜਿਵੇਂ ਰੂਲਜ ਬਣਾਉਣੇ ਆ, ਕੋਈ ਖਨਨ ਵਗੈਰਾ ਹੁੰਦੀ ਆ ਹੈ ਨਾ, ਪਹਾੜਾਂ ਦੀ ਖੁਦਾਈ ਆਪਾਂ ਨੂੰ ਪਤਾ ਹੀ ਆ, ਘਟਨਾਵਾਂ ਜ਼ਿਆਦਾ ਹੁੰਦੀਆਂ ਜੇ ਖੁਦਾਈ ਹੋਊਗੀ ਤਾਂ ਉਹ ਕਹਿਣ ਦਾ ਰੂਲ ਬਣਾ ਸਕਦੇ ਜਿਹੜੇ ਲੋਕਲ ਬੋਡੀਜ਼ ਆ ਉੱਥੋਂ ਦੇ, ਅਤੇ ਉਹਨੂੰ ਵੱਧ ਅਧਿਕਾਰ ਮਿਲਣਗੇ। ਦੂਜਾ ਉੱਥੋਂ ਦਾ ਜਿਹੜਾ ਜਨਜਾਤੀ ਕਬੀਲਾ ਸਭ ਹੈ ਨਾ, ਸੱਭਿਆਚਾਰ ਆ ਉੱਥੋਂ ਦਾ, ਤਾਂ ਉਹਨਾਂ ਦੀਆਂ ਕਦਰਾਂ ਕੀਮਤਾਂ ਨੇ, ਉਹਨਾਂ ਨੂੰ ਸੁਰੱਖਿਅਤ ਰੱਖਣ ਲਈ ਵੀ ਛੇਵੀਂ ਅਨੁਸੂਚੀ 'ਚ ਜਦੋਂ ਸ਼ਾਮਲ ਹੋ ਗਿਆ ਤਾਂ ਉਹਨਾਂ ਨੂੰ ਛੇੜਛਾੜ ਨਹੀਂ ਹੋ ਸਕਦੀ, ਅਤੇ ਇਸ ਲਈ ਉਹ ਮੰਗ ਕਰ ਰਹੇ ਹੈਗੇ। ਅਤੇ ਉਹਨਾਂ ਦਾ ਕਾਰਨ ਮੰਗ ਦਾ ਇਹ ਆ ਕਿਉਂਕਿ ਸਰਕਾਰ ਆ ਜਿਹੜੀ ਉਹ ਨਾ ਕਾਰਪੋਰੇਟ ਘਰਾਣਿਆਂ ਨੂੰ, ਹੋਰ ਵੀ ਆਪਾਂ ਬਸਤਰ ਵਗੈਰਾ 'ਚ ਦੇਖਿਆ ਜੰਗਲਾਂ ਦੇ ਜੰਗਲ ਹੈ ਨਾ ਖਤਮ ਕੀਤੇ ਜਾ ਰਹੇ ਨੇ, ਕੁਦਰਤ ਨੂੰ ਖਤਮ ਕੀਤਾ ਜਾ ਰਿਹਾ। ਤਾਂ ਉਹ ਇਹ ਗੱਲ ਕਹਿ ਰਿਹਾ ਕਿ ਸਾਡਾ ਜਿਹੜਾ ਵਾਤਾਵਰਨ ਹੈਗਾ, ਕੁਦਰਤੀ ਮਾਹੌਲ ਆ, ਸਾਡੇ ਪਹਾੜ ਆ ਗਏ, ਇਹਨਾਂ ਨਾਲ ਬਾਹਰੋਂ ਆ ਕੇ ਜਿਹੜੇ ਕਾਰਪੋਰੇਟ ਘਰਾਣੇ ਆ, ਉਦਯੋਗਪਤੀ ਆ, ਕਿਉਂਕਿ ਉੱਥੋਂ ਲੀਥੀਅਮ ਨਿਕਲਣ ਦੀ ਸੰਭਾਵਨਾ ਹੈਗੀ ਜਿਹੜੇ ਲਦਾਖ ਦੇ ਖੇਤਰ 'ਚੋਂ ਆ, ਤਾਂ ਵੱਡੀਆਂ ਵੱਡੀਆਂ ਜਿਹੜੀਆਂ ਅਡਾਨੀ ਅੰਬਾਨੀ ਉਹਨਾਂ ਦੀ ਅੱਖ ਆ ਗਈ ਕਿ ਅਸੀਂ ਇੱਥੋਂ ਨਾ ਸਾਨੂੰ ਖੁੱਲ੍ਹ ਮਿਲ ਜੇ ਪੂਰੀ, ਤਾਂ ਫਲੈਕਸ ਉੱਪਰ ਚੱਕ ਕੇ ਥੋੜ੍ਹਾ ਉਹਨਾਂ ਦਾ ਆਪਾਂ ਸਮਰਥਨ ਇੰਨਾ ਕੀ ਕਰ ਸਕਦੇ ਹਾਂ। ਇੱਥੇ ਤਾਂ ਆਪਣਾ ਪ੍ਰੋਗਰਾਮ, ਕਿਉਂਕਿ ਆਪਣਾ ਹੋਰ ਪ੍ਰੋਗਰਾਮ ਆ, ਚਲੋ ਇੰਨਾ ਵੀ ਕਰ ਦਈਏ ਇਹ ਵੀ ਬਹੁਤ ਆ ਆਪਣੇ ਲਈ। ਅਤੇ ਸਾਰਿਆਂ ਦਾ ਧੰਨਵਾਦ ਜੀ। ਅਤੇ ਇੱਕ ਹੁਣ ਵੀਡੀਓਗ੍ਰਾਫੀ ਜੇ ਕੋਈ ਹੈ ਦੋਸਤ ਤਾਂ ਉਹ ਥੋੜ੍ਹੀ ਨਹੀਂ ਇੱਥੇ ਹੀ ਖੜ੍ਹੇ ਕਰਕੇ ਐਵੇਂ ਉੱਪਰ ਚੱਕ ਕੇ, ਇਸ ਤਰ੍ਹਾਂ ਉੱਪਰ ਚੱਕ ਲਓ, ਬੈਠ ਕੇ ਚੱਕ ਲਓ ਚਾਹੇ। ਪਿਛਲਿਆਂ ਕੋਲ ਹੈ ਨਹੀਂ ਜੀ। ਆਪ ਜਿਹੜੇ ਵੀ ਬਲੌਗ ਬਣਾਉਂਦੇ ਆ ਵੀਰ ਬਣ ਕੇ ਉਵੇਂ ਵੀ ਬਣਾਉਣੀ ਹੋ, ਜਿਹੜੀ ਇਹ ਚੀਜ਼ ਆ ਇਹ ਜ਼ਰੂਰ ਬਣਾਓ ਇਹਦੀ ਨਾ ਬਲੌਗ 'ਚ।
ਜਿਹੜੇ ਜਿਹੜੇ ਬੰਦੇ
ਆਪਣੇ ਆਪਣੇ ਬਲੌਗ ਸਾਰੇ ਪਾਓ।
ਹਾਂ ਜੀ।
ਤੁਸੀਂ ਨਾ ਸਾਰੇ ਜਿਹੜੇ ਜਿਹੜੇ ਬੰਦੇ ਹੈਗੇ ਨੇ ਬਣਾਉਣੇ ਵਾਲੇ ਨਾ, ਆਪਣੇ ਇੱਕ ਸ਼ਾਰਟ ਵੀਡੀਓ ਬਣਾ ਲਓ। ਹੁਣ ਬਾਈ ਜੀ ਬੋਲਣਗੇ ਵੀ ਆਪਾਂ ਸਮਰਥਨ ਕਰਦੇ ਹਾਂ ਨਾ ਉੱਥੇ ਦੇ ਪ੍ਰੋਟੈਸਟ ਦਾ, ਤੇ ਆਪਾਂ ਸਾਰਾ ਕਵਰ ਕਰ ਲਾਂਗੇ ਨਾਲ।
ਲਦਾਖ ਦੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਲਦਾਖੀ ਲੋਕਾਂ ਦਾ ਅਸੀਂ ਪੰਜਾਬ ਤੋਂ ਸਾਰੇ ਘੁਮੱਕੜ ਘੁੰਮਣ ਫਿਰਨ ਵਾਲੇ ਲੋਕ ਸਮਰਥਨ ਕਰਦੇ ਹਾਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਲਦਾਖ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਤੁਰੰਤ ਬਿਨਾਂ ਦੇਰ ਕੀਤੇ ਪੂਰਾ ਕੀਤਾ ਜਾਵੇ ਤੇ ਅਸੀਂ ਲਦਾਖੀਆਂ ਦੇ ਨਾਲ ਖੜ੍ਹੇ ਹਾਂ। We stand with Ladakhi, we support Sonam Wangchuk, we are with. ਚਲੋ ਇੰਨਾ ਹੀ ਬਹੁਤ ਹੈ, ਅੰਗਰੇਜ਼ੀ ਅੜ ਜਾਂਦੀ ਹੈ।
ਅੱਜ ਕੰਢੀ ਮੇਰੇ ਦਿਲ ਵਿੱਚ ਸਭ ਨੇ ਡੇਰੇ ਲਾਏ ਨੇ, ਅੱਜ ਕੰਢੀ ਮੇਰੇ ਦਿਲ ਵਿੱਚ ਸਭ ਨੇ ਡੇਰੇ ਲਾਏ ਨੇ। ਕੋਈ ਦੁਨੀਆ ਪੈਦਲ ਘੁੰਮਦਾ ਤੇ ਕੋਈ ਬਰਫ਼ ਦੇ ਟਿੱਲੇ ਚੁੰਮਦਾ, ਕੋਈ ਦੁਨੀਆ ਪੈਦਲ ਘੁੰਮਦਾ ਤੇ ਕੋਈ ਬਰਫ਼ ਦੇ ਟਿੱਲੇ ਚੁੰਮਦਾ। ਕੋਈ ਜੰਗਲਾਂ ਵਿੱਚ ਦੀ ਜਾਵੇ, ਉਹ ਖੜ ਕੇ ਮੋਰਾਂ ਨਾ ਪੈਲਾਂ ਪਾਵੇ। ਕੋਈ ਸਾਈਕਲ ਚੁੱਕ ਕੇ ਬਾਬਾ ਵਾਂਗ ਪੰਛੀਆਂ ਉੜਦਾ ਜਾਵੇ, ਤੁਰ ਕੇ ਸੁਬਾਹ ਬਠਿੰਡਿਓਂ ਛੇਤੀ ਸ਼ਾਮੀ kukanet ਆ ਜਾਵੇ। ਖਬਰੇ ਕਿਹੜੀ ਪੀਂਦਾ ਏ, ਖਬਰੇ ਕਿਹੜੀ ਪੀਂਦਾ ਏ, ਮੈਨੂੰ ਲੱਗਦਾ ਜੋ ਤੁਰ ਤੋਂ ਆਈ ਉਹਦੇ ਨਾਲ ਹੀ ਜੀਂਦਾ ਏ, ਮੈਨੂੰ ਲੱਗਦਾ ਜੋ ਤੁਰ ਤੋਂ ਆਈ ਉਹਦੇ ਨਾਲ ਹੀ ਜੀਂਦਾ ਏ। ਤੁਸੀਂ ਬੱਚੇ ਮੇਰੇ ਘੁਮੱਕੜ ਦੁਨੀਆ ਦਾ ਤੁਸੀਂ ਲਾਉਂਦੇ ਚੱਕਰ। ਬਹੁਤ ਪ੍ਰੋਬਲਮਸ ਆ ਇੱਥੇ ਦੇ ਪੰਛੀਆਂ ਦੀ ਗੱਲ ਕਰਾਂਗਾ। ਜਦੋਂ ਮੈਂ 6 ਮਹੀਨੇ ਸਿਰਫ ਛੁੱਟੀ ਕੱਟਣ ਲਈ
ਲੱਗੀਆਂ ਪਈਆਂ ਰੌਣਕਾਂ ਜੰਗਲ ਦੇ ਵਿੱਚ ਤੇ ਸਾਰਿਆਂ ਨੇ ਆਪੋ ਆਪਣੀ ਜਗ੍ਹਾ ਦੇਖ ਕੇ ਟੈਂਟ ਲਾਈ ਜਾਂਦੇ ਤੇ ਭਾਈ ਸਾਹਿਬ ਦਲਵੀਰ ਸਿੰਘ ਵੀ ਪਹੁੰਚ ਗਏ।
ਮੈਂ ਦੇਖਿਆ ਵੀ ਹਜ਼ਾਰਾਂ ਹੁੰਦੀ ਹੈ, ਜਦੋਂ ਘੁੰਮਦੇ ਘੁੰਮਦੇ ਸਾਨੂੰ ਆਵਾਜ਼ ਸੀ।
ਭਾਈ ਮੋਹਾਲੀ ਵਾਲਿਓ, ਕੀ ਹਾਲ ਆ? ਲੋਟ ਵਧੀਆ ਸਿਹਤ? ਚਲੋ ਚੱਕ ਲਈ ਟੈਂਟ ਆਪਣਾ ਵੀ।
ਅੱਜ ਕੱਲ੍ਹ ਫਲ ਇੱਥੋਂ ਲਿਖ ਕੇ ਜਾਂਦੀ ਹੈ, ਪਿੰਡ ਵਿੱਚ ਕਿਸਾਨ ਹੁੰਦਾ ਹੈ, ਕੱਲ੍ਹ ਨੂੰ ਮੈਂ ਦੇਖਿਆ
ਤੇ ਆਪਾਂ ਵੀ ਆਪਣੇ ਸੋਹਣੀ ਜੀ ਜਗ੍ਹਾ ਦੇਖ ਕੇ, ਵੈਸੇ ਸੋਹਣੀ ਦੇਖਣ ਦੀ ਜਗ੍ਹਾ ਤਾਂ ਲੋੜ ਹੀ ਨਹੀਂ, ਸਾਰੀ ਸੋਹਣੀ ਹੁੰਦੀ ਹੈ ਜੰਗਲਾਂ 'ਚ ਤਾਂ।
ਪੰਜਾਬ ਦੀ ਗੱਲ ਕਰੀਏ, ਜੇ ਸਾਡੇ ਘਰਾਂ ਤੱਕ
ਤੇ ਆਪਣਾ ਟੈਂਟ ਸਿਸਟਮ ਚੱਕ ਕੇ ਲਿਆਉਣੇ ਤੇ ਫਿੱਟ ਕਰਦੇ ਆ, ਫਿਰ ਅਗਲੀ ਗੱਲਬਾਤ ਤੁਹਾਨੂੰ ਦਿਖਾਉਂਦੇ ਆ। ਚਲੋ ਉਹ ਤਾਂ ਗੱਲੀ ਬਾਤੀ ਲੱਗੇ ਹੋਏ, ਆਪਾਂ ਦੇਖ ਆਉਂਦੇ ਹੈਗੇ। ਚਲੋ ਜੀ ਸਾਹਿਬ ਜੀ, ਜਾਇਆ ਏ। ਠੀਕ ਹੈ ਜੀ। ਗੱਡੀ 'ਚੋਂ ਆਪਣਾ ਸਮਾਨ ਚੱਕਣ ਆਏ ਸੀਗੇ, ਟੈਂਟ ਵਗੈਰਾ, ਤੇ ਬਾਈ ਉਰੇ ਕਹਿੰਦੇ ਅੱਗੇ dam ਆ, ਥਾਣਾ dam.
ਉਹ ਟੈਂਟ ਤਾਂ ਲੱਗਦੇ ਰਹਿਣਗੇ, ਜਿਹੜਾ ਕੰਮ ਕਰਨਾ ਉਹਦਾ ਕਰ ਲਈਏ।
ਹਾਂ, ਤੇ ਅੱਗੇ ਥੋੜਾ ਜਿਹਾ ਹੋਰ ਘੁੰਮ ਕੇ ਆਉਣੇ ਆ, ਨਾਲੇ ਤੁਹਾਨੂੰ ਨਾਲ ਘੁਮਾ ਕੇ ਲਿਆਉਣੇ ਆ ਤੇ ਆਫ ਰੋਡਿੰਗ ਦਾ ਨਜ਼ਾਰਾ।
dam ਨੂੰ ਰਸਤਾ ਆ ਜਾਂਦਾ ਤੇ ਆਪਾਂ ਸਿੱਧਾ ਨਾ ਚੱਲੀਏ।
ਹਾਂ, ਇੱਧਰ ਤੇ ਲੈਫਟ ਆ ਜੀ ਸਿੱਧਾ ਵੀ ਹੋ ਆਫ ਰੋਡਿੰਗ, ਰਸਤਾ ਨਾ ਬੰਦ ਹੋਵੇ।
ਬੰਦ ਹੀ ਆ। ਪੁੱਛ ਲਓ ਮੁੰਡਿਆਂ ਨੂੰ। ਓ ਯਾਰ ਕੋਈ ਕੁਛ ਨਹੀਂ।
ਆ ਇੱਧਰ ਤਾਂ ਜਾਂਦਾ dam ਤੱਕ ਤਾਂ।
ਹਾਂ,
ਹੂੰ ਹੋ ਬੱਲੇ। ਹਾਂ,
ਅੱਗੇ ਮੂਹਰੋਂ ਗੱਡੀ ਆ ਗਈ ਫੇਰ।
ਇੱਕ ਮਿੰਟ ਰੁਕਿਓ।
ਦੇਖ ਲਿਆ।
ਹੈ
ਉਹ ਸਹੀ ਬੈਠੇ ਨਾ ਉਹਨਾਂ ਨੂੰ ਦੇਖ ਕੇ ਮੱਝ ਗੱਡੀ ਜਾਈ ਉਹ ਕੱਚੇ ਰਾਹ
ਹਾਂ, ਫਸਾ ਰੱਖੀ ਹੈ ਗੱਡੀ ਉਹਨਾਂ ਨੇ। ਤੇ dam ਵੱਲ ਜਾ ਰਹੇ ਸੀਗੇ, ਇੱਧਰੋਂ ਆਫ ਰੋਡਿੰਗ ਕਰਦੇ ਕਰਦੇ ਅੱਗੇ ਮਤਲਬ ਉਦੋਂ 7-8 ਕਿਲੋਮੀਟਰ ਅੱਗੇ ਲੰਘਿਆ ਏ। ਤੇ ਕੋਈ ਵੀ ਵੀਰ ਭਾਈ ਇੱਥੋਂ kukanet ਦੇ ਆਪਣੇ ਉੱਥੋਂ ਜਿਹੜਾ ਸੈਂਟਰ ਆ ਉੱਥੇ ਰੈਸਟ ਹਾਊਸ ਹੈਗਾ ਆਪਣਾ, ਤੇ ਉੱਥੋਂ ਅੱਗੇ ਆਉਂਦਾ ਜਦੋਂ dam ਵਾਲਾ ਖੰਭਾ ਹੈਗਾ ਰਸਤੇ 'ਚ, ਇਹ ਖੰਭੇ ਤੋਂ ਅੱਗੇ ਨਹੀਂ ਜਾਣਾ।
ਖੰਭਾ ਲੱਗਿਆ, ਖੰਭਾ ਲੱਗਿਆ
ਇੱਥੋਂ ਇੱਕ ਲੋਕਲ ਵੀਰ ਨੇ ਸਾਨੂੰ ਇਹ ਗੱਲ ਦੱਸੀ, ਉਦੋਂ ਅੱਗੇ ਕਹਿੰਦੇ ਗੱਡੀ ਫਸ ਜਾਂਦੀ ਹੈਗੀ ਤੇ ਉਹ ਵੀਰ ਗੱਡੀ ਉੱਥੇ ਫਸਾਈ ਬੈਠੇ ਹੈਗੇ ਤੇ ਉਹ ਹੈਲਪ ਮੰਗ ਰਹੇ ਹੱਥ ਮਾਰ ਕੇ।
ਉਹ ਸਹੀ ਰੌਲਾ ਇਸ ਗੱਲ ਦਾ ਆਪਾਂ ਉੱਧਰ ਹੀ ਉਹ
ਆਪਾਂ ਬਾਹਰਲੀ ਸਾਈਡ ਦੀ ਕਰ ਸਕਦੇ ਹਾਂ।
ਆਪਾਂ ਬਾਹਰਲੀ ਸਾਈਡ
ਸਹੀ ਆ, ਉਹ
ਨਹੀਂ ਨਹੀਂ, ਇੱਥੇ ਵੀ ਹੋਊਗਾ, ਇੱਧਰ ਦੀ ਕਰ ਲਓ।
ਆ ਵੀ ਮੈਨੂੰ ਸਹੀ ਨਹੀਂ ਹੈਗੀ।
ਨਹੀਂ ਆਓ, ਸਹੀ ਨਹੀਂ ਹੈਗਾ, ਇੱਧਰ ਦੀ ਰੁੱਖਾ ਥਾਂ ਵਿੱਚ ਦੀ ਕਰ ਸਕਦੇ ਹਾਂ ਆਪਾਂ।
ਆ ਰਹੇ ਆ ਰਹੇ ਆ ਗਏ।
ਫੈਮਿਲੀ ਆ ਹੁਣ, ਫੈਮਿਲੀ ਆ ਉਹ।
ਜਾ ਨਹੀਂ ਜਾ
ਚਲੋ ਦੇਖ ਉਹਨੇ ਹੈਲਪ ਕਰ
ਚਲ ਕੋਈ
ਉਹ ਵੀ
ਦਿਆਂਗੇ।
ਧੱਕਾ ਧੁੱਕੇ ਮਾਰ ਕੇ ਖੜਾ ਕੋਈ।
ਦੇਖ ਕੇ ਚੱਲ ਵੀ ਇੱਥੇ ਆਈ ਨਾ ਹੋਈ ਗੱਡੀ ਗੱਡੀ ਦੱਸੋ
ਨਾ ਸਿੱਧੀ ਕਰ ਲਓ। ਹਾਂ, ਆਹ ਪਾਸੇ ਵਾਲੀ ਦੀ ਲੰਘ ਸਹੀ ਹੈ, ਫਸਦੀ ਆ।
ਆ ਨਹੀਂ
ਮੋੜੋ ਨਾ ਯਾਰ, ਸਿੱਧੀ ਰੱਖਿਓ ਗੱਡੀ, ਫਿਰ ਤਾਂ ਲੰਘ ਜੂਗੀ।
ਨਹੀਂ, ਆਪਾਂ ਉੱਥੋਂ ਦੀ ਉਹ ਚੜਾ ਲੈਣੇ ਨਾ। ਹਾਂ, ਉੱਥੋਂ ਚੜਾ
ਹਾਂ, ਉੱਧਰ ਦੀ ਕਰ ਲਓ।
ਉਹ ਫਸੀ ਜਾਂਦੇ, ਉਹਨਾਂ ਨੂੰ ਕਿਵੇਂ ਕੱਢਾਂਗੇ?
ਉਹਦਾ ਧੱਕਾ ਲਾਉਣ ਦੀ ਹੈਲਪ ਮੰਗਣਗੇ ਆਪਣੇ ਤੋਂ, ਹਨਾ।
ਧੱਕਾ ਲਵਾ ਦਾਂਗੇ, ਹੋਰ ਕੀ ਆ ਫਿਰ।
ਧੱਕੇ ਨਾਲ ਨਿਕਲ
ਸਲਿੱਪ ਦਿੰਦੀ ਹੈ ਗੱਡੀ।
ਹੋਰ ਕੋਈ
ਨਹੀਂ, 4x4।
ਭਜਾਈ ਨਾ, ਭਜਾ ਕੇ ਫਸ ਜਾਂਦੇ ਵਿੱਚ। ਇਹਨੂੰ ਸਲੋ ਰੇਸ ਤੇ ਲਿਜਾ ਰਹੇ ਭਜਾਈ ਨਾ।
ਹਾਂ ਹਾਂ
ਸਲੋ ਸਲੋ ਲੈ ਗੱਡੀ ਵੱਲ ਖੰਭਾ ਨਾ ਦੇ ਭਜਾਈ ਕਹਿੰਦਾ ਭੱਜ ਜੂ, ਫਿਰ ਉਹ ਉੱਧਰੋਂ ਖੱਡਾ ਬਣਾ ਲੈਂਦੇ ਟਾਇਰ ਆਪਣਾ
ਹਾਂ,
ਉਹ ਉੱਤੇ ਚੜਾ ਜਾ ਰਿਹਾ ਕੱਪੜੇ ਦਾ।
ਉਹ ਕਹਿੰਦੇ ਹੋਣਗੇ ਭੱਜ ਗਏ ਨਾ ਦੇਖ ਕੇ।
ਹੁਣ ਇੱਦਾਂ ਚਲੇ ਜਾ, ਚੜਾ ਲਈ ਇੱਕ ਵਾਰ, ਉਹ ਸਮਾਨ ਸਮਾਨ ਚੜਾ।
ਇੱਥੇ ਤਾਹਾਂ ਕਹਿੰਦੇ ਹੋ?
ਹਾਂ,
ਤਾਹਾਂ ਧੁਰ ਤੱਕ ਤਾਂ ਨੀ ਰਸਤਾ ਆਉਣਾ, ਕੀ ਹੋਊਗਾ?
ਦੇਖਦੇ ਹਾਂ।
ਦੇਖਦੇ ਆ ਜਿੱਥੇ ਕਿਤੇ
ਉਹ ਦੇਖੋ, ਸੇਵ ਤੋਂ ਸੇਵ ਹੋਈ ਨਾ, ਉੱਪਰ ਚੜਾ ਦੇ ਸਮਾਨ ਉੱਪਰ।
ਹਾਂ,
ਇੱਥੋਂ ਮੇਰੇ ਕੋਲ ਸਲਿੱਪ ਮਰੀ ਜਾਂਦੀ, ਉਹ ਗਲਤ ਹੋ ਗਿਆ, ਗਲਤ ਫਸਾ ਦੀ ਉੱਪਰ ਜਾ ਕੇ। ਸਾਰਾ dam ਹੈ ਤੇ ਮਕਈ ਵੱਢ
ਇੱਧਰ ਨਾ ਵਾੜਿਓ ਹੈਂ, ਅੱਗੇ ਪਿੱਛੇ ਗੱਡੀ ਸਿੱਧੀ ਰੱਖੋ, ਸਿੱਧੀ ਰੱਖ ਕੇ ਅੱਗੇ ਅੱਗੇ ਪਿੱਛੇ ਕਰ ਲਓ,
ਸਲੋ ਸਲੋ ਲੈ ਜਾ, ਟੇਢੀ ਵੀ ਨਾ ਕਰੀ।
ਅੱਗੇ ਪਿੱਛੇ ਹੈ। ਹੂੰ ਹੂੰ ਹੂੰ
ਅੱਗੇ ਗੱਡੀ ਫਸੀ ਵੀ ਆ, ਉਹਦੀ ਮਦਦ ਕਰ ਦਿਓ।
ਕਿਹਦੀ?
ਪਤਾ ਨਹੀਂ ਫੈਮਿਲੀ ਹੈ
ਪਤਾ ਨਹੀਂ ਕੋਈ ਫੈਮਿਲੀ ਖੜੀ ਹੈ ਯਾਰ ਉੱਥੇ, ਇਹ ਵੀ ਰੋਕਦੀ ਸੀ, ਅਸੀਂ ਮੁੜਿਆ ਆਇਆ ਉਹ ਖੰਭੇ ਤੋਂ ਅੱਗੇ।
ਸਾਡੀ ਫਸ ਗਈ ਸੀ, ਮੈਂ
ਤੁਸੀਂ ਹੁਣ ਅੱਗੇ ਨਹੀਂ ਜਾਣਾ?
ਨਾ।
ਆਇਓ, dam ਅੱਗੇ ਆ ਭਾਈ, ਇਹ ਕਿੱਥੇ ਫਸਣੀ ਆ?
ਭਰਾਵਾ ਡਰ ਲੱਗਦਾ ਫਸ ਨਾ ਜਾਵੇ।
ਫਸ ਗਈ ਸੀ ਸਾਡੀ ਗੱਡੀ।
4x2 ਆ, ਫੇਰ ਕਾਹਦੀ ਟੈਨਸ਼ਨ ਆ?
4x4 ਹੈ, 4x4 ਚਲਾਣੀ ਤਾਂ ਆਉਂਦੀ ਨਹੀਂ, 4x ਲੈ ਲਈ।
ਉਹ ਭਾਈ 4x4 gear ਪਾ ਲਓ, ਅੱਗੇ ਪਾ ਲਓ, ਜਦੋਂ ਫਸ ਗਈ ਉਹ ਆਪਾਂ ਹੈਗੇ ਕਢਾ ਲਾਂਗੇ, ਕੋਈ ਗੱਲ ਨਹੀਂ,
ਲੋਕ ਵਾਲੇ ਕੋ ਉਦਾਂ ਹੀ।
ਬਲੌਗ ਵਾਲੇ Gur Brar Vlogs, Gur Brar.
ਕਿਹੜਾ ਵਲੋਗ? ਕੀ ਕਹਿੰਦੇ ਹੋ, ਚੱਲੀਏ?
ਕੋਈ ਗੱਲ ਨੀ, ਕਢਾ ਜਾਂਗੇ
ਤੁਸੀਂ
ਪਾਣੀ ਉੱਤੇ ਕੋਈ
ਭਾਈ।
ਲੋਕਲ ਹੋ? ਹਾਂਜੀ
ਪਾਣੀ ਉੱਤੇ ਵੀਡੀਓ ਆ।
ਮੇਰੀ ਗੱਲ ਸੁਣੋ, ਆਇਓ
ਹਾਂ, ਆਉਂਦੀ ਆ ਡੇਲੀ ਸਵੇਰੇ 7 ਵਜੇ ਬਲੌਗ ਆਉਂਦਾ ਡੇਲੀ।
ਆ ਜ਼ਰੂਰ ਭਾਈਓ ਕਲਿੱਪ।
ਆਪਾਂ ਇਕੱਠੇ ਲਾਂਦੇ, ਆਇਓ ਬਸ ਕਰ ਯਾਰ, ਯਾਰ
ਜ਼ਰੂਰ ਨਹੀਂ ਕੱਟਦੇ ਤੁਹਾਡੀ ਵੀਡੀਓ, ਵਾਅਦਾ ਰਿਹਾ ਤੁਹਾਡੇ ਨਾਲ।
ਆ 4x4 ਗਿਆ
ਆਇਓ ਇਕੱਠੇ ਚੱਲ ਜਾਂਦੇ ਭਾਵੇਂ।
ਹਾਂ,
ਨਹੀਂ ਨਹੀਂ ਜਾਓ।
ਉਹਨੇ ਮਤ ਕਰ ਦੋ ਉਹਨਾਂ ਨੂੰ ਕਹਿੰਦੇ
ਉਹ ਸਾਡਾ ਗਰੁੱਪ ਆਇਆ ਹੋਇਆ, ਪਿੱਛੇ ਖੜੇ ਆ ਬੰਦੇ। ਹਾਂ
ਵਿੱਚ ਦੀ
ਨਹੀਂ ਉਹ ਤਾਂ ਠੀਕ ਆ, ਉਹਦੇ ਕਹਿਣੂ ਗਾਂ ਤਾਹਾਂ ਲੈਣ ਕੀ ਚੜੀ ਸੀ ਇਹ?
ਨਹੀਂ ਨਹੀਂ, ਉਹ ਸ਼ੇਰ ਲੈ ਕੇ ਗਿਆ ਹੋਊਗਾ ਨਾ,
ਸ਼ੇਰ ਨੇ ਚੱਕ ਚੜਾਈ ਸੀ।
ਨੀਚੇ ਨਹੀਂ ਨਾ ਖਾਂਦੇ ਚੀਤੇ ਹੋਰੀ।
ਹਾਂ, ਤਾਂ ਚੜਾ ਕੇ ਖਾਂਦੇ ਆ। ਕੰਮ ਖਤਰਨਾਕ ਆ ਯਾਰ
ਫੋਟੋ ਆਈ
ਇਹ। ਆਪਾਂ ਨੂੰ ਕੀ ਪਤਾ ਪੱਕਾ ਗਾਂ ਹੀ ਸੀਗੀ, ਕੋਈ ਹੋਰ ਜਾਨਵਰ ਵੀ ਹੋ ਸਕਦਾ। ਆਪਾਂ ਤਾਂ ਮੂੰਹ ਜਿਹਾ ਦੇਖ ਕੇ ਹਿਸਾਬ ਲਾਈ ਜਾਂਦੇ ਨਾ।
ਸਿੰਘ ਹੈਗੇ ਦਾ ਟੱਠਾ ਆ ਗਾਂ। ਮੈਂ ਤਾਂ ਕਿਸੇ ਸ਼ਰਾਰਤ ਦੇ ਉੱਤੇ ਟੰਗੀ ਹੋਈ ਫੋਟੋ।
ਹਾਂ, ਵੀ ਡਰਦੇ ਭੱਜੇ ਫਿਰਨਗੇ ਆਪੇ।
ਇਹ ਤਾਂ ਗਾਵਾਂ ਹੀ ਆ ਯਾਰ।
ਨਹੀਂ, ਚੀਤੇ ਦਾ ਚੜਨ ਵਾਲਾ ਤਾਂ ਦਰਖਤ ਹੈ ਨਹੀਂ ਗਾ ਜੀ,
ਖਿੱਚੀ ਫੋਟੋ, ਖਿੱਚੀ ਫੋਟੋ, ਪਰ ਭੂਤ ਨਾਲ ਫੋਟੋ ਖਿਚਾਈਏ।
ਹੈ ਨਾ ਲਵਜਿੰਦਰ?
ਹੈ ਭੂਤ ਨਾਲ ਫੋਟੋ ਖਿਚਾਈ ਕੱਲੇ ਜਾਣੇ।
ਹੈਂ? ਨਹੀਂ, ਉਹ ਜਾਨਵਰ ਵਾਲਾ ਤਾਂ ਹੈ ਨਹੀਂ, ਇਹ ਤਾਂ ਵੈਸੇ ਹੀ ਟੰਗੀ ਟੰਗੀ ਆ।
ਵਾਹ ਜੀ ਵਾਹ, ਤਿੰਨ ਰੰਗੇ ਕਿੱਥੋਂ ਕਰ ਲਏ ਇਕੱਠੇ ਤੁਸੀਂ?
ਇਹ ਜੀ ਕੁਦਰਤ ਦੇ ਰੰਗ ਆ, ਕੁਦਰਤ ਨੇ ਰੰਗ ਭਰੇ ਆ ਕੋਈ।
ਹਾਂਜੀ ਹਾਂ, ਜਿਹੜੇ ਰੰਗ ਕੁਦਰਤ ਨੇ ਭਰਤੇ ਉਹ ਰੰਗ ਬੰਦਾ ਨਹੀਂ ਭਰ ਸਕਦਾ ਖੈਰ।
ਹਾਂ, ਸੱਚੇ ਰੰਗ ਆ ਕੁਦਰਤ ਦੇ।
ਹਾਂਜੀ, ਅਸਲੀ ਰੰਗ ਲੈ ਚੱਲੀ।
ਹਾਂਜੀ, ਕੁਦਰਤ ਰੰਗ ਆ ਜੀ ਕੁਦਰਤ ਦੇ ਵਾਕਈ।
ਬਹੁਤ ਸੋਹਣੇ ਜੀ।
ਮੈਂ ਅਲੱਗ ਜਿਹਾ ਬੰਦਾ, ਮੈਂ ਇਹ ਚੀਜ਼ਾਂ ਆ ਜਾ ਰੰਗ ਦੇ।
ਹਾਂ, ਹੁਣ ਆਪਾਂ ਲੈ ਜਾਂਦੇ ਹਾਂ ਘਰੇ ਤੇ ਘਰੇ ਜਾ ਕੇ ਕਹਿਣ ਜੋਗੇ ਹੋ ਜਾਂਗੇ ਅਸੀਂ ਪਹਾੜੋਂ ਪੱਥਰ ਲੈ ਕੇ ਆਏ ਕਿ ਨਹੀਂ।
ਹਾਂ, ਝਰਨੇ ਦੇ dam ਤੋਂ
ਹਾਂਜੀ
ਮਤਲਬ ਮੈਂ ਗੱਡੀ ਨਾ ਧਵਾਵਾਂ ਕਹਿਣ ਜੋਗਾ ਮੈਂ ਰਿਸ਼ਤਾ ਨਹੀਂ।
ਹਾਂ, ਆਫ ਰੋਡਿੰਗ ਕਰਨਾ ਹੈ ਗੱਡੀ ਦਵਾ ਕੀ ਕਰਨੀ ਸੀ ਆਪਾਂ।
ਇੱਥੇ ਬਰਾੜਾ ਫੋਟੋ ਖਿਚਾ ਲਵੇ ਨਾਲ
ਫੋਟੋ ਖਿਚਾ ਲਾ, ਪੱਥਰ ਜੇਬ ਚ ਪਾ ਲਾ ਪਹਿਲਾਂ
ਸੋਹਣੇ ਰੰਗ ਆ ਵੇਖ ਲੈ, ਅਲੱਗ ਇਹੋ ਜਿਹੇ ਆਮ ਪੱਥਰ ਨਾ ਇਹੋ ਜਿਹੇ ਰੰਗ ਦਾ ਹੁੰਦਾ।
ਆਇਆ।
ਸੜਕਾਂ ਵਾਲਾ।
ਹਾਂ, ਤੇ ਇਹ ਕਿੰਨਾ ਫਰਕ ਰੰਗ ਦਾ।
ਹਾਂਜੀ,
ਮੈਂ ਕੌਣ ਨਾ ਲੈ ਕੇ ਜਾਵਾਂ, ਮੈਂ ਕਿਹਾ ਮੈਂ ਖਾਲੀ ਮੁੜਿਆ ਆ।
ਹਾਂ।
ਇੱਕ ਪਿੱਛੇ ਕਿਸੇ ਨੇ ਸਵਾਲ ਕਰਿਆ, ਕਹਿੰਦੇ ਵੀ ਦੁਨੀਆ ਕਹਿੰਦੇ ਵੀ ਵਿਗਿਆਨਿਕ ਵੀ 4-5 ਹਜ਼ਾਰ ਸਾਲ ਪਹਿਲਾਂ ਉਹ ਸੀਗੇ ਧਰਤੀ ਦੇ ਆਦਿ ਮਾਨਵ, ਜਿਨ੍ਹਾਂ ਨੇ ਪੱਥਰ ਪੁੱਥਰ ਰਗੜ ਕੇ ਉਹ ਪੈਦਾ ਕਰੀ ਵੀ ਅੱਗ।
ਹਾਂਜੀ। ਹਾਂਜੀ। ਅੱਗ।
ਜੰਗਲਾਂ 'ਚ ਰਹਿੰਦੇ, ਨੰਗੇ ਰਹਿੰਦੇ ਸੀ।
ਅੱਛਾ।
ਸੁਣੀ ਨਾ ਗੱਲ ਆਦਿ ਮਾਨਵ?
ਹਾਂਜੀ ਹਾਂਜੀ।
4-5 ਹਜ਼ਾਰ ਸਾਲ ਪਹਿਲਾਂ।
ਸਕੂਲ ਚ ਇਹੀ ਕੁਛ ਪੜਾਇਆ ਉਹਨਾਂ ਨੇ।
ਹਾਂ, ਤੇ ਫਿਰ ਉਸ ਤੋਂ ਕਹਿੰਦੇ ਉਸ ਤੋਂ ਪਹਿਲਾਂ ਹਜ਼ਾਰਾਂ ਸਾਲ ਪਹਿਲਾਂ ਕਹਿੰਦੇ ਦੇਵੀ ਦੇਵਤਿਆਂ ਕੋਲੇ ਸੋਨੇ ਦੇ ਮੁਕਟ ਮਹਿਲ ਕਿੱਥੋਂ ਆ ਗਏ, ਕੱਪੜੇ ਤੀਰ ਕਮਾਨ ਰਥ ਉਹ ਕਿੱਥੋਂ ਲਿਆਏ ਸੀ? ਜਿਹੜੇ ਲੋਕ ਨੇ ਵੀ ਧਰਤੀ ਦੇਵੀ ਦੇਵਤੇ ਰਹਿੰਦੇ ਨੇ।
ਉਤਰਿਓ ਬਾਈ ਮਾੜਾ ਜਿਹਾ। ਉਹ ਰੁਕ ਜੀ ਭਰਾ ਆ ਗਏ।
ਰੋਕ ਜਾ, ਰੋਕ ਜਾ, ਬੰਦੇ ਨੇ ਹੋਰਾਂ ਨੂੰ ਮਿਲਣਾ ਹੈ।
ਹਾਂਜੀ।
ਅੱਛਾ, ਦੋਨੇ ਗੱਡੀ ਲਈ ਫਿਰਦੇ ਹੋ?
ਉਹ ਬੱਲੇ ਬੱਲੇ, ਬਸ 2 ਮਿੰਟ ਵੀਰੇ ਰੁਕਿਓ ਮਾੜਾ ਜਿਹਾ।
ਅੱਛਾ, ਕਰਦੇ ਆ।
ਉਤਰਿਓ ਬਾਈ। ਖੂਹ ਵਾਲਾ ਬਾਈ ਮਿਲ ਗਿਆ ਤੇ ਇਹਦੇ ਨਾਲ 2 ਮਿੰਟ ਗੱਲਾਂ ਕਰਾਈਏ। ਉਹ ਸਿੱਟਿਓ ਸੀਟ ਅੱਗੇ।
ਸਾਰੀ ਬੰਦ ਕਰ।
ਉਹ ਬੱਲੇ ਬੱਲੇ।
ਤੂੰ ਵਾਲੇ ਲਿਖਿਆ।
ਬਹੁਤ ਮਸ਼ਹੂਰ ਹੈ।
ਉਹ ਮੈਂ ਕਿਹਾ ਬਾਈ ਜੀ ਸਤਿ ਸ੍ਰੀ ਅਕਾਲ।
ਕੀ ਹਾਲ ਹੈ ਭਰਾ?
ਆ ਤੁਸੀਂ ਥੋੜੇ ਦਿਨ ਪਹਿਲਾਂ ਬਾਈ ਇੱਥੇ ਆ ਗਏ ਸੀ, ਦੁਬਾਰੇ ਫੇਰ ਆ ਗਏ। ਇਸ ਵੀਡੀਓ ਦਾ ਦੂਜਾ ਭਾਗ ਤੁਹਾਨੂੰ ਕੱਲ ਸਵੇਰੇ 7 ਵਜੇ ਦੇਖਣ ਨੂੰ ਮਿਲੂਗਾ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ ਤੇ ਚੈਨਲ ਨੂੰ subscribe ਕਰ ਲਿਓ, ਨਵੇਂ ਆਇਓ ਫੇਸਬੁੱਕ ਤੇ ਫੋਲੋ ਵੀ ਲਾਜ਼ਮੀ ਕਰ ਲਿਓ ਤੇ ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ, ਬਹੁਤ ਸਾਰਾ ਪਿਆਰ ਸਤਿਕਾਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।